ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਅਗਲਾ ਇਸ਼ੂ।
ਦੇਖੋ, ਕੁਝ ਕਮੈਂਟ ਆਏ ਨੇ। ਵੀਰ ਜਗਦੇਵ ਸਿੰਘ ਲਿਖਦੇ ਨੇ, ਜਿਹੜੇ ਸਾਨੂੰ ਮੱਤਾਂ ਦਿੰਦੇ ਹਨ ਕਿ ਸਿੱਖੋ ਉੱਨੀ ਸੌ ਚੁਰਾਸੀ ਭੁੱਲ ਜਾਓ, ਉਹ ਲੋਕ ਕਿਉਂ ਨਹੀਂ ਭੁੱਲਦੇ ਰਾਵਣ? ਇਹ ਬਹੁਤ ਠੀਕ ਨੁਕਤਾ ਹੈ। ਔਰ ਅੱਜ ਜਦੋਂ ਪ੍ਰੋਟੈਸਟ ਰੈਲੀ ਚੱਲ ਰਹੀ ਸੀ, ਹਾਲਾਂਕਿ ਦੋ ਇੰਡੀਅਨ ਇੰਟੈਲੀਜੈਂਸ ਵਾਲਿਆਂ ਦੇ ਬੰਦੇ ਵੀ ਪਾਸੇ ਆ ਕੇ ਖਲੋਤੇ, ਔਰ ਇੰਨੇ ਕੁ ਆਪਣੇ ਸਿੰਘ ਟ੍ਰੇਨਡ ਨੇ, ਉਹਦੀਆਂ ਸ਼ਕਲਾਂ ਤੋਂ ਦੇਖਿਆ ਵੀ ਆਬਜ਼ਰਵ ਕਰ ਰਹੇ ਹੋ, ਕਿਹਾ ਫੋਟੋ ਖਿੱਚੋ ਇਹਨਾਂ ਦੀ, ਤੇ ਉਹ ਇੱਕਦਮ ਖਿੱਚ ਗਏ ਫੋਟੋ ਦੇ ਨੇ।
ਜੀ ਭੱਜ ਗਏ।
ਪਰ ਇੱਕ ਜਿਹੜਾ ਉਸ ਤੋਂ ਪਹਿਲਾਂ ਆ ਕੇ ਉਹ ਡਿਬੇਟ ਕਰ ਰਿਹਾ ਸੀ ਜੀ, ਉਹ ਬੜੀ ਠੇਠ ਹਿੰਦੀ ਹਿੰਦੀ ਬੋਲ ਕੇ ਕਿ ਇਹ ਭੁੱਲ ਜਾਓ, ਉਹ ਪਾਸਟ ਹੋਇਆ, ਹੁਣ ਅੱਗੋਂ ਦਾ ਫਿਊਚਰ ਦੇਖੋ। ਉਹਨੂੰ ਫਿਰ ਸਿੰਘ ਪੈ ਗਏ, ਕੁਝ ਗਰਮਾ ਗਰਮੀ ਵੀ ਹੋਣ ਲੱਗੀ। ਮੈਂ ਜਾ ਕੇ ਭੇਜਿਆ, ਮੈਂ ਕਿਹਾ ਇਹਨਾਂ ਦੇ ਨਾਲ ਨਾ ਵਕਤ ਜ਼ਾਇਆ ਕਰੋ, ਇਹਨਾਂ ਨੂੰ ਡੀਲ ਕਰੋ, ਇਹਨਾਂ ਨੂੰ ਭਜਾਓ ਜਮਨਾ ਪਾਰ।
ਜੀ।
ਸੋ ਬਿਲਕੁਲ ਠੀਕ ਹੈ ਵੀ ਇਹਨਾਂ ਨੂੰ ਤਾਂ ਅੱਜ ਤੱਕ ਨਹੀਂ ਭੁੱਲਿਆ ਹੈ ਵੀ, ਹਾਲਾਂ ਉਹ ਵੀ ਝੂਠਾ ਕ੍ਰੀਏਟ ਕੀਤਾ ਹੋਇਆ, ਲੇਕਿਨ ਇਹ ਯਕੀਨੀ ਬਣਾਉਂਦੇ ਨੇ ਕਿ ਝੂਠ ਨੂੰ ਬਾਰ-ਬਾਰ ਰਿਪੀਟ ਕਰਨਾ। ਹਸਨ ਭੱਟੀ ਰਾਣਾ, Khalistan ਜ਼ਿੰਦਾਬਾਦ, ਪਾਕਿਸਤਾਨ ਜ਼ਿੰਦਾਬਾਦ, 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 ਜ਼ਿੰਦਾਬਾਦ।
ਜੀ
ਬਸ਼ਰਤ ਅਲੀ ਜੀ, ਜੀਓ ਸਰਦਾਰ ਜੀ, ਸ਼ੁਕਰੀਆ ਬਸ਼ਰਤ ਅਲੀ ਸਾਹਿਬ, ਤੁਸੀਂ ਵੀ ਜੀਓ। ਭੁਪਿੰਦਰ ਸਿੰਘ, Khalistan ਜ਼ਿੰਦਾਬਾਦ। ਮੀਆਂ ਤਾਯੂਬ, ਖਾਲਸਾ Khalistan ਦਾ, ਕਸ਼ਮੀਰ ਪਾਕਿਸਤਾਨ ਦਾ। ਬਿਲਕੁਲ, ਵੈਸੇ ਉਹ ਇੱਕ ਹੋਰ ਵੀ ਪੰਜਾਬੀ ਦਾ ਫਰੇਜ਼ ਦੇ ਚ ਹੁੰਦਾ,
ਜੀ
ਮੈਂ ਉਹ ਨਹੀਂ ਕਹਿਣਾ, ਉਹ ਰੇਸਿਸਟ ਹੈ ਫਰੇਜ਼। ਚੌਧਰੀ ਅਹਿਮਦ ਇਤਫਾਕ, ਇਹਨਾਂ ਨੇ ਤਾਂ ਬੇਗੈਰਤ ਦੇ ਬੇਗੈਰਤੀ ਦੀ ਹੱਦ ਕਰ ਦਿੱਤੀ ਹੈ। ਬਿਲਕੁਲ ਠੀਕ, ਇਹਨਾਂ ਤੋਂ ਵੱਡਾ ਕੌਣ ਬੇਗੈਰਤ ਹੈ। ਵੀਰ ਹਰਮੇਲ ਸਿੰਘ ਲਿਖਦੇ ਨੇ, ਇੰਦਰਾ ਗਾਂਧੀ ਨੂੰ ਮਾਰਨ ਵਾਲਿਆਂ ਨੂੰ ਕਾਤਲ ਕਹਿਣ ਵਾਲਿਓ, ਸ਼੍ਰੀ ਲੰਕਾ ਦੇ ਰਾਜੇ ਰਾਵਣ ਨੂੰ ਧੋਖੇ ਨਾਲ ਮਾਰਨ ਵਾਲਿਆਂ ਨੂੰ ਵੀ ਕਾਤਲ ਕਹੋ। ਜਿਹੜੇ ਸਾਨੂੰ ਮੱਤਾਂ ਦਿੰਦੇ ਹਨ ਕਿ ਸਿੱਖੋ ਉੱਨੀ ਸੌ ਚੁਰਾਸੀ ਭੁੱਲ ਜਾਓ, ਉਹ ਲੋਕ ਕਿਉਂ ਨਹੀਂ ਭੁੱਲਦੇ ਰਾਵਣ ਨੂੰ? ਸਿੱਖ ਕੌਮ ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਦਾ ਪੁਤਲਾ ਸਾੜ ਕੇ ਆਪਣਾ ਵੱਖਰਾ ਦੁਸਹਿਰਾ ਮਨਾਵੇ। ਸੁਝਾਅ ਤਾਂ ਬਹੁਤ ਵਧੀਆ ਹੈ।
ਬਿਲਕੁਲ ਜੀ।
ਵੀਰ ਹਰਮੇਲ ਸਿੰਘ ਵੀ ਅੱਜ ਆਏ ਸਨ ਪ੍ਰੋਟੈਸਟ ਤੇ। ਪਰ ਮੈਂ ਸਮਝਦਾ ਵੀ ਸਾਨੂੰ ਜਿਹੜਾ ਹੁਣ ਜਿਹੜਾ ਸਾਡਾ ਹੱਲ ਹੈ ਅਲਟੀਮੇਟਲੀ ਕਿ ਅਸੀਂ Khalistan ਲਿਬਰੇਟ ਕਰਵਾਉਣਾ, ਔਰ ਉਹ ਮੈਨੂੰ ਇਹ ਲੱਗਦਾ ਹੈ ਵੀ ਉਹ ਪਲ ਨੇੜੇ ਆ ਰਹੇ ਨੇ, ਕੌਮ ਦੇ ਸਾਹਮਣੇ ਓਪਰਚੁਨਿਟੀ ਹੈ, ਔਰ ਅਸੀਂ ਰੱਖੀਏ ਪ੍ਰੋਟੈਸਟ ਵੀ ਥੋੜੇ ਜਿਹੇ ਉਹਨਾਂ ਦੀ ਫਰੀਕੁਐਂਸੀ ਘਟਾਈਏ, ਮੈਸਿਵ ਹੋਣ, ਪਰ ਹੁਣ ਫੋਕਸ ਹੋਏ ਪ੍ਰੋਐਕਟਿਵ ਲਿਬਰੇਟ ਕਰਾਉਣਾ ਆਪਣਾ ਮੁਲਕ, ਉਹਦੇ ਲਈ ਜੋ ਵੀ ਸੈਟਅਪ ਹੈ ਉਸ ਦੇ ਉੱਤੇ ਕੰਮ ਕਰੀਏ।
ਜੀ।
ਔਰ ਹਸਨ ਪੱਟੀ ਰਾਣਾ ਜੀ ਜਿਹੜੇ ਕਿ ਬਹੁਤ ਵਧੀਆ, ਕਿਉਂਕਿ ਮੇਰੇ ਕੋਲ ਵਕਤ ਵੀ ਥੋੜਾ ਹੁੰਦਾ, ਅਦਰਵਾਈਜ਼ ਅਸੀਂ ਜਿਹੜੇ ਉਹ ਇਮੇਜ ਬਣਾਉਂਦੇ ਨੇ ਉਹ ਵਰਥ ਸ਼ੋਇੰਗ ਨੇ ਸਕਰੀਨ ਦੇ ਉੱਤੇ। ਉਹਨਾਂ ਨੇ ਇੱਕ ਤਾਂ Khalistan will never ਡਾਈ ਖੰਡੇ ਦੇ ਨਾਲ ਪੂਰਾ ਬਣਾਇਆ, ਔਰ ਇੱਕ ਜਿਹੜਾ ਥੱਲੇ ਹੈ ਇੱਕ ਦੋ ਤੋਤੇ ਨੇ, ਉਹਨਾਂ ਦੇ ਵਿੱਚ ਇੱਕ ਤੋਤੇ ਦੇ ਉੱਤੇ ਜਿਹੜਾ ਹੈ ਉਹ ਪਾਕਿਸਤਾਨ ਦਾ ਝੰਡਾ ਹੈ ਉਸ ਦੇ ਫੈਦਰਸ ਦੇ ਉੱਤੇ, ਦੂਸਰੇ ਦੇ ਉੱਤੇ ਭਾਰਤ ਦਾ ਝੰਡਾ ਹੈ, ਤੇ ਪਾਕਿਸਤਾਨੀ ਝੰਡੇ ਵਾਲਾ ਜਿਹੜਾ ਤੋਤਾ ਹੈ ਉਹ ਇੰਡੀਅਨ ਝੰਡੇ ਵਾਲਿਆਂ ਨੂੰ ਆਪਣਾ ਪੰਜਾ ਚੁੱਕ ਕੇ ਕਹਿ ਰਿਹਾ ਦੁਰ ਫਿੱਟੇ ਮੂੰਹ।
ਜੀ ਜੀ ਜੀ
ਸੋ ਵਾਕਈ ਇਹ ਇਹ ਦੁਰ ਫਿੱਟੇ ਮੂੰਹ, ਪੰਛੀ ਵੀ ਕਹਿੰਦੇ ਨੇ ਕਿ ਦੁਰ ਫਿੱਟੇ ਮੂੰਹ ਜੋ ਤੁਹਾਡੀਆਂ ਕਰਤੂਤਾਂ ਨੇ।
ਜੀ ਡਾਕਟਰ ਸਾਹਿਬ।
ਹੁਣ ਵਾਲੇ ਵਿਸ਼ੇ 'ਚ China. ਔਰ ਮੈਂ ਸਮਝਦਾ ਹਾਂ ਵੀ ਬਹੁਤ ਵਾਰ ਜਦੋਂ ਅਸੀਂ ਕਿਸੇ ਇਸ਼ੂ ਨੂੰ ਪਿਕ ਕਰਦੇ ਹਾਂ, ਕੁਝ ਚੀਜ਼ਾਂ ਜਿਹੜੀਆਂ ਮੇਰੇ ਅੰਦਰਲੇ ਉਸ ਪਾਰਟ ਨੂੰ ਟ੍ਰਿਗਰ ਕਰਦੀਆਂ, ਉਹ ਦੋਸਤੀ ਨਿਭਾਣੀ ਹੁੰਦੀ। ਮੈਂ ਸਮਝਦਾ ਵੀ ਬਹੁਤ ਵਾਰ ਇਹ, ਹਾਲਾਂਕਿ ਇਹਨਾਂ ਦੇ ਜਿਹੜਾ ਤੁਲਸੀਦਾਸ ਦੀ ਗੱਲ ਕਰਕੇ ਹਟੇ ਹੈ, ਉਹਨੇ ਔਰਤ ਦੇ ਜ਼ਿੰਮੇ ਲਾਇਆ ਕਿ ਜੀ ਔਰਤ ਦੀ ਪਰਖ ਉਦੋਂ ਹੁੰਦੀ ਹੈ ਜਦੋਂ ਮੁਸੀਬਤ ਆਏ, ਫਿਰ ਉਹ ਲਾਇਲ ਹੈ ਕਿ ਨਹੀਂ ਤੁਹਾਡੇ ਨਾਲ, ਉਹਦੇ ਚੋਂ ਆਏਗਾ।
ਜੀ।
ਸੋ ਆਪ ਇਹਨਾਂ ਦੀ ਲਾਇਲਟੀ ਡਿਸਲਾਇਲਟੀ ਦਾ ਤਾਂ ਕੋਈ ਨਹੀਂ, ਆਪ ਤਾਂ ਝੂਠੇ ਫਰਾਡੀ ਦੂਜੇ ਤੀਜੇ ਨੇ। ਪਰ ਮੈਂ ਸਮਝਦਾ ਵੀ ਦੋਸਤ ਦੇ ਮਾਮਲੇ 'ਚ, ਉਹ ਭਾਵੇਂ ਨਿੱਜੀ ਜੀਵਨ 'ਚ ਹੋਏ, ਅੰਗਰੇਜ਼ੀ ਵਾਲੇ ਵੀ ਕਹਿੰਦੇ ਨੇ "A friend in need is a friend indeed", ਕਿ ਜਿਹੜਾ ਲੋੜ ਵੇਲੇ ਤੁਹਾਡੇ ਨਾਲ ਖਲੋਤਾ ਹੈ, ਅਸਲ 'ਚ ਤੁਹਾਡਾ ਦੋਸਤ ਉਹ ਹੈ ਜੀ।
ਉਹ ਤੁਹਾਡਾ ਫਰੈਂਡ ਜੀ।
ਬਾਕੀ ਤਾਂ ਜਿਵੇਂ ਇਹ ਕਹਿੰਦੇ ਨੇ ਕਿ ਵੀ "बनती के हैं यार, बिगड़ी का कोई नहीं"। In the days of prosperity, friends will be twenty, in the days of adversity, no one in twenty.
ਜੀ।
Prosperity ਹੈ, ਵੀਹ ਆਣਗੇ, ਫਿਰ ਪਾਰਟੀਆਂ ਵੀ ਹੋ ਰਹੀਆਂ, ਬੱਲੇ ਬੱਲੇ ਵੀ ਹੋ ਰਹੀ ਹੈ, ਤੇ ਜਿਉਂ ਹੀ ਤੁਸੀਂ ਕਿਸੇ ਕ੍ਰਾਈਸਿਸ 'ਚ ਹੁੰਦੇ ਹੋ, ਫਿਰ ਸਭ ਛੱਡ ਛਡਾ ਜਾਂਦੇ ਨੇ, ਭੱਜ ਭਜਾ ਜਾਂਦੇ ਨੇ।
ਕੋਈ ਵੀ ਨਹੀਂ ਆਉਂਦਾ।
ਹੁਣ ਪਤਾ ਨਹੀਂ, ਜਿਵੇਂ ਤੁਸੀਂ ਦੱਸ ਰਹੇ ਸੀ ਕਿ ਵੀ ਮੇਹਰ ਮਿੱਤਲ ਦੀ ਡੈਥ ਹੋਈ, ਮੈਂ ਕੁਦਰਤੀ ਆਇਆ, ਮੈਂ ਕਿਹਾ ਕਿੰਨੀਆਂ ਕਿੰਨੇ ਡੈਕੇਡ ਹੋ ਰਿਹਾ। ਤੇ ਜਦੋਂ ਮੈਂ ਉਦੋਂ ਅਜੇ ਬਿਮਾਰ ਸੀ ਤੇ ਆਇਆ ਕਿ ਬ੍ਰਹਮ ਕੁਮਾਰੀ ਆਸ਼ਰਮ ਚੋਂ ਰਹਿੰਦਾ ਸੀ, ਪਤਾ ਨਹੀਂ ਪਿਛਲੇ ਅੱਠ ਦਸ ਸਾਲ ਤੋਂ, ਪਤਾ ਨਹੀਂ ਉਹਦੀ ਆਪਣੀ ਚੋਣ ਸੀ ਜਾਂ ਘਰੇਲੂ ਮਾਹੌਲ ਸੀ ਜਾਂ ਕੀ ਸੀ।
ਜੀ।
ਔਰ ਕਈ ਜਿਹੜੇ ਬੜੇ ਬੜੇ ਸੈਲੀਬ੍ਰਿਟੀ ਨੇ, ਇਨ ਦਾ ਐਂਡ ਇਹ ਹੁੰਦਾ ਹੈ ਕਿ ਵੀ ਜਦੋਂ ਉਹਨਾਂ ਦਾ ਨਾਂ ਹੁੰਦਾ ਹੈ, ਕਿਸ ਕਿਸਮ ਦਾ ਉਹਨਾਂ ਦਾ ਉਹਨਾਂ ਦੀ ਆਭਾ ਹੁੰਦੀ ਹੈ, ਕਿੰਨੇ ਐਡਮਾਇਰਰ ਕਿਵੇਂ ਹੁੰਦਾ ਹੈ, ਤੇ ਘਰ ਵਾਲਿਆਂ ਨੂੰ ਵੀ ਚੰਗਾ ਲੱਗਦਾ ਹੁੰਦਾ ਜਦੋਂ ਤੱਕ ਕੋਈ ਕਮਾ ਕੇ ਲਿਆ ਰਿਹਾ ਹੁੰਦਾ ਹੈ।
ਜੀ।
ਲੇਕਿਨ ਇਹੀ ਹਾਲ ਮੁਲਕਾਂ ਦਾ ਵੀ ਹੁੰਦਾ। ਹੁਣ ਅਮਰੀਕਾ ਦੀ ਯਾਰੀ ਕੀ ਇਹਨਾਂ ਨਾਲ ਕੀ ਕਿਸੇ ਨੇ ਪਾ ਕੇ ਕਰਨਾ, ਜਿਹਨੇ ਯਾਰੀ ਲਾਈ ਅਲਟੀਮੇਟਲੀ ਇਹ ਨਹੀਂ ਵੀ ਉਹਦੇ ਡੁੱਬੇ ਤੇ ਛੱਡਿਆ, ਡੁੱਬਿਆ ਹੀ ਇਹਨਾਂ ਨੇ। ਔਰ ਪਾਕਿਸਤਾਨ ਆਪਣੇ ਆਪ 'ਚ ਉਦਾਹਰਣ ਹੈ ਕਿ ਵੀ ਕਿਵੇਂ ਕਿਸ ਹੱਦ ਤੱਕ ਪਾਕਿਸਤਾਨ ਗਿਆ ਅਮਰੀਕਾ ਦੇ ਨਾਲ ਇਨ ਐਵਰੀ ਜਿਹੜਾ ਵੀ ਇਹਨਾਂ ਦਾ ਵੈਂਚਰ ਸੀ ਉਸ ਖਿੱਤੇ ਦਾ ਜਾਂ ਗਲੋਬਲੀ, ਲੇਕਿਨ ਇਵੈਂਚੁਅਲੀ ਇਹਨਾਂ ਨੂੰ ਹੁਣ ਉਧਰ ਲੱਗਦਾ ਵੀ ਇਹ ਹੈ। ਪਰ ਚਾਈਨਾ ਦੇ ਹਵਾਲੇ ਨਾਲ ਮੈਂ ਸਮਝਦਾ ਵੀ ਜਦੋਂ ਮੁਲਕਾਂ ਦੀ ਯਾਰੀ ਦੀ ਗੱਲ ਹੁੰਦੀ ਹੈ, ਔਰ ਵਾਕਿਆ ਹੀ ਜਿਹੜਾ ਫਿਰ ਇਹ ਫਰੇਜ਼ ਹੈ ਕਿ "दोस्ती हिमालय से ऊंची और समुंदर से गहरी", ਔਰ ਇੰਡੀਅਨਸ ਨੂੰ ਫਿਰ ਬੜੀ ਤਕਲੀਫ ਹੁੰਦੀ ਹੈ, ਉਹਨਾਂ ਨੂੰ ਲੱਗਦਾ ਵੀ ਹੁਣ ਸਾਡਾ ਅਮਰੀਕਾ ਯਾਰ ਹੈ, ਇਸ ਤੇ ਚੀਨ ਨੂੰ ਵੀ ਘੂਰੀ ਪਵਾ ਦਿੱਤੀ।
ਸਮੁੰਦਰ ਤੇ ਗਹਿਰੀ।
India's decision to seal Pak border irrational, Chinese expert. ਹੁਣ ਜਿਵੇਂ ਅਸੀਂ ਕੱਲ ਦੱਸਿਆ ਸੀ ਕਿ ਬ੍ਰਿਕਸ ਦੀ ਮੀਟਿੰਗ ਹੈ ਗੋਆ 'ਚ, ਚਾਈਨੀਜ਼ ਪ੍ਰੈਜ਼ੀਡੈਂਟ ਸ਼ੀ ਜਿਨਪਿੰਗ ਆ ਰਹੇ ਨੇ, ਔਰ ਭਾਰਤ ਨੇ ਪਿਛਲੇ ਦਿਨਾਂ 'ਚ ਕੀਤਾ, ਰਾਜਨਾਥ ਸਿੰਘ ਨੇ ਐਲਾਨ ਕੀਤਾ ਸੀ ਜੀ ਦੋ ਹਜ਼ਾਰ ਉੱਨੀ ਤੱਕ ਅਸੀਂ ਸਾਰਾ ਬਾਰਡਰ ਸੀਲ ਕਰ ਦਿਆਂਗੇ। ਚੀਨ ਨੇ ਪਹਿਲਾਂ ਇਹਨਾਂ ਨੇ ਜਦੋਂ ਇੰਡਸ ਵਾਟਰ ਟ੍ਰੀਟੀ ਕਿ ਜੀ ਅਸੀਂ ਦੇਖਾਂਗੇ, ਮੋਦੀ ਨੇ ਕਿਹਾ "खून और पानी एक साथ नहीं बह सकते", ਸੋ ਜ਼ਾਹਰ ਹੈ ਵੀ ਉਹ ਕੋਈ ਸ਼ਰਾਰਤ ਕਰਨ ਦੇ ਮੂਡ ਸੀ। ਉਹਨਾਂ ਨੇ ਬ੍ਰਹਮਪੁੱਤਰਾ ਦਰਿਆ ਦੀ ਜਿਹੜੀ ਇੱਕ ਟ੍ਰਿਬਿਊਟਰੀ ਹੈ, ਉਹਦੇ ਤੇ ਉਹਨੂੰ ਰੋਕ ਲਿਆ, ਨਾਲ ਦੀ ਨਾਲ ਹੀ ਮੈਸੇਜ ਦੇ ਦਿੱਤਾ। ਹੁਣ ਦੋ ਦਿਨ ਪਹਿਲਾਂ ਕਿਹਾ ਜੀ ਹਾਂ, ਵੀ ਆਰ ਰੈਡੀ, ਅਸੀਂ ਭਾਰਤ ਨਾਲ, ਬੰਗਲਾਦੇਸ਼ ਨਾਲ we are ready to talk, ਜਿਹੜੀ ਬ੍ਰਹਮਪੁੱਤਰਾ ਦੇ ਥੱਲੇ ਕੀ ਉਹਨਾਂ ਦਾ ਕੀ ਹੈ। ਸੋ ਉਹਨਾਂ ਨੇ ਮੈਸੇਜ ਦੇ ਦਿੱਤਾ ਕਿ ਵੀ ਇਹ ਇਹ ਦੇਖ ਲਓ, ਬਾਜ਼ ਆ ਜਾਓ।
ਹੁਣ ਜਦੋਂ ਇਹਨਾਂ ਨੇ ਬਾਰਡਰ ਫੈਂਸਿੰਗ ਦੀ ਗੱਲ ਕੀਤੀ, ਜੋ Punjab 'ਚ ਇਹਨਾਂ ਨੇ ਬਿਲਕੁਲ ਚੁੱਪਚਾਪ, ਹਾਲਾਂ ਉਦੋਂ ਦੌਰ ਸੀ ਜੁਝਾਰੂ ਲਹਿਰ ਦਾ, ਇੱਕ ਦੋ ਵਾਰੀ ਕੋਸ਼ਿਸ਼ ਵੀ ਹੋਈ ਰੋਕਣ ਦੀ, ਬਟ ਕਿਉਂਕਿ ਫਲੈਟ ਲੈਂਡ ਹੈ, ਉੱਥੇ ਕੋਈ ਪ੍ਰੋਬ ਕਸ਼ਮੀਰ 'ਚ ਏਡਾ ਸੌਖਾ ਵੀ ਨਹੀਂ ਹੈ। ਪਰ ਇਹ ਹੁਣ ਆਪਣੇ ਯਾਰ ਇਜ਼ਰਾਈਲ ਦੀ ਮਦਦ ਲੈ ਰਹੇ ਨੇ। ਆਲਰੇਡੀ ਇਜ਼ਰਾਈਲ ਦੇ ਐਮਬੈਸਡਰ ਨੇ ਕਿਹਾ ਸੀ ਜੀ ਅਸੀਂ ਤਾਂ ਬਹੁਤ, ਉਹਨਾਂ ਨੇ ਉੱਥੇ ਕੀ ਹਾਲ ਹੋਇਆ ਹੈ, ਫਲਸਤੀਨੀਆਂ ਦਾ ਕੀ ਕੀਤਾ। ਔਰ ਹੁਣ ਜਿਹੜਾ ਇਹ ਨਵਾਂ ਹੈ, ਇਹ ਅਗੇਨ ਉੱਥੇ ਜਿਹੜੀਆਂ ਸੈਟਲਮੈਂਟਸ ਬਣਾਉਣ ਦੀ ਲਾਈਨ ਚੱਲ ਰਹੀ ਹੈ। ਉਹਨੂੰ ਲੱਗਦਾ ਹੈ ਕਿ ਵੀ ਹੁਣ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦਾ ਦੌਰ ਹੈ, ਓਬਾਮਾ ਜਾ ਰਿਹਾ ਹੈ, ਨਵੇਂ ਕੀ ਹੋਣਾ, ਔਰ ਆਲਰੇਡੀ ਪ੍ਰਪੋਜ਼ਲਸ ਕੱਢ ਲਈਆਂ। ਸੋ ਉਹਨਾਂ ਨੇ ਵੀ ਫਲਸਤੀਨ ਨੂੰ ਇੱਕ ਜੇਲ੍ਹ ਬਣਾਇਆ ਹੋਇਆ ਹੈ ਬਿਲਕੁਲ ਤਾਰਾਂ ਨਾਲ, ਇਹੀ ਹਾਲ ਇੱਥੇ ਕਰਨਾ ਚਾਹੁੰਦੇ ਨੇ।
ਜੀ।
ਸੋ ਅਸੀਂ ਇਹ ਸਮਝਦੇ ਹਾਂ ਵੀ ਚੀਨ ਨੇ ਇਹਦੇ ਉੱਤੇ ਵੀ ਕਲੀਅਰ ਮੈਸੇਜ ਦੇ ਦਿੱਤਾ ਹੈ। India's move to completely seal its border with, with Pakistan was a very irrational decision. Irrational ਹੁੰਦਾ ਹੈ ਅਨਯਥਾਰਥਕ, ਇਹ ਬਿਲਕੁਲ ਠੀਕ ਨਹੀਂ ਹੈ, ਮਤਲਬ ਜਿਹਨੂੰ ਤੁਸੀਂ ਕਹਿੰਦੇ ਹੋ ਕਿ ਵੀ ਇਹ ਇਹ ਬਿਲਕੁਲ ਗਲਤ ਹੈ, irrational, and would further complicate the India-China relations considering Beijing's all-weather strategic ties with Islamabad, a state media report on Tuesday quoted leading experts as saying. ਇਹ ਚਾਈਨੀਜ਼ ਦਾ ਸਟਾਈਲ ਹੈ, ਜਦੋਂ ਉਹਨਾਂ ਨੇ ਕਹਿਣਾ ਹੁੰਦਾ ਉਹਨਾਂ ਦੀ ਗਲੋਬਲ ਮੇਲ ਹੈ, ਕੋਈ ਹੋਰ ਹੈ, ਉਹਦੇ 'ਚ ਉਹ ਡਿਸਕਸ ਕਰਦੇ ਨੇ। ਦਾ ਮਤਲਬ ਹੁੰਦਾ ਹੈ ਵੀ ਚਾਈਨਾ ਦੀ ਇਹ ਆਫੀਸ਼ੀਅਲ ਨੀਤੀ ਹੈ। ਉਹਨਾਂ ਨੇ ਕਿਹਾ ਜੀ ਜਿਹੜੀ already complicated Indo China relationship ਹੋ ਰਹੀ ਹੈ ਹੋਰ, ਔਰ ਕੋਟ ਹੈ, "India is making a very irrational decision since no exhaustive investigation has been conducted after the Uri incident and no evidence proves that Pakistan is behind the attack," the Global Times quoted Hu Xingyong, a research fellow from the official think tank Institute of International Relations of the Shanghai Academy, as saying. ਉਹਨਾਂ ਨੇ ਕਹਿ ਦਿੱਤਾ, ਉਹਨਾਂ ਨੇ ਕਿਹਾ ਜੀ ਇਹ ਬੜਾ ਗੈਰ ਯਥਾਰਥਕ ਫੈਸਲਾ ਹੈ, ਕੋਈ ਜਿਹੜੀ ਹੈ ਪੜਤਾਲ ਜਿਹੜੀ ਹੈ ਨਹੀਂ ਕੀਤੀ ਗਈ ਉੜੀ ਇਨਸੀਡੈਂਟ ਦੇ ਪਿੱਛੇ ਵੀ ਇਹਦੇ ਪਿੱਛੇ ਕੌਣ ਹੈ ਜਾਂ ਕੋਈ ਪਾਕਿਸਤਾਨ ਦਾ ਇਹਦੇ ਨਾਲ ਲਿੰਕ ਹੈ, ਔਰ ਉਹਨਾਂ ਨੇ ਇੱਕ ਜਿਹੜਾ ਫੈਲੋ ਹੈ ਸ਼ੰਘਾਈ ਅਕੈਡਮੀ ਦਾ, ਉਹਨੂੰ ਕੋਟ ਕੀਤਾ।
ਜੀ।
ਫਿਰ ਉਹਨਾਂ ਕਿਹਾ ਵੀ he was commenting on Home Minister Rajnath Singh's announcement on Friday that the three thousand three hundred twenty-three kilometer long border between India and Pakistan would be completely sealed by December twenty eighteen, December twenty eighteen ਤੱਕ। A completely sealed border would further hinder the already scarce border trade and talks between the two countries, Hu said. ਸੋ ਇਹ ਇਹਦਾ ਵੇਰਵਾ ਹੈਗਾ। ਸੋ ਅਸੀਂ ਸਮਝਦੇ ਹਾਂ ਕਿ ਚਾਈਨਾ ਨੇ ਇਹ ਵੀ ਮੈਸੇਜ, ਕਿਉਂਕਿ ਇਹ ਕਸ਼ਮੀਰ ਦਾ ਜਿਹੜੀ ਹੈ ਸਿਰਫ India ਪਾਕਿਸਤਾਨ ਦਾ ਇੰਟਰਸਟ ਨਹੀਂ ਹੈ, ਕਸ਼ਮੀਰ ਜਾਂ ਜਿਹੜਾ ਹੁਣ ਉਹਨਾਂ ਦਾ ਸੱਤਰ ਕਿ ਕਿੰਨੇ ਬਿਲੀਅਨ ਡਾਲਰ ਜਿਹੜਾ ਸਿਰਫ ਇਕਨੋਮਿਕਲ ਕੋਰੀਡੋਰ ਹੈ, ਕੁੱਲ ਉਹਨਾਂ ਦੀ ਇਨਵੈਸਟਮੈਂਟ ਜਿਹੜੀ ਹੈ ਉਹ ਚਾਰ ਸੌ ਬਿਲੀਅਨ ਡਾਲਰ ਦੇ ਨੇੜੇ ਤੇੜੇ ਹੈ। ਗਵਾਦਰ ਹੈ, ਪਾਕਿਸਤਾਨ ਨਾਲ ਰਿਲੇਸ਼ਨਸ਼ਿਪ ਹੈ, ਇਹ ਉੱਥੇ ਬਾਰਡਰ ਕਰਕੇ, ਔਰ ਫਿਰ ਜੇ ਇਹਨਾਂ ਨੇ ਉੱਥੇ ਕੋਈ ਤਾਰਾਂ ਤੂਰਾਂ ਲਾਉਣ ਦੇ ਬਹਾਨੇ ਕੋਈ ਟੈਰੀਟਰੀ 'ਚ ਕੀਤੀ, ਫਿਰ ਇਹਨਾਂ ਨੂੰ ਚੀਨੇ ਸਬਕ ਵੀ ਸਿਖਾਣਗੇ।
ਜੀ
ਇਹਨਾਂ ਨੂੰ ਭੁੱਲ ਗਿਆ ਲੱਗਦਾ ਬਾਹਠ ਦਾ। ਸੋ ਮੈਂ ਸਮਝਦਾ ਵੀ ਜਿਹੜੇ ਚਾਈਨਾ ਔਰ ਇਹ ਰਿਐਕਸ਼ਨ ਉਦੋਂ ਜਦੋਂ ਕਿ ਉਹਨਾਂ ਦਾ ਪ੍ਰੈਜ਼ੀਡੈਂਟ ਆ ਰਿਹਾ, ਨਹੀਂ ਤਾਂ ਹੁੰਦਾ ਇਹ ਹੈ ਵੀ ਜਿਹੜੇ ਕੰਟਰੋਵਰਸ਼ੀਅਲ ਚੀਜ਼ਾਂ ਨੇ ਉਹ ਬੈਕ ਬਰਨਰ ਤੇ ਚਲੀਆਂ ਜਾਂਦੀਆਂ ਐਂਡ ਤੁਸੀਂ ਚੰਗੀਆਂ ਗੱਲਾਂ ਕਰਦੇ ਹੋ। ਸੋ ਕੁੱਲ ਮਿਲਾ ਕੇ ਚਾਈਨਾ ਨੇ ਦੱਸ ਦਿੱਤਾ ਵੀ ਦੋਸਤੀ ਕਿਹਨੂੰ ਕਹਿੰਦੇ ਨੇ। ਇਹ ਹੈ ਪੱਕੀ ਯਾਰੀ, ਇਹ ਕੋਈ ਅੰਬੀਆਂ ਦੀ ਦੋਸਤੀ ਨਹੀਂ ਹੈ, ਇਹ ਰੀਅਲ ਦੋਸਤੀ ਹੈ।
ਜੀ ਡਾਕਟਰ ਸਾਹਿਬ, ਬਿਲਕੁਲ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਚੌਥੇ ਪਾਤਸ਼ਾਹ ਦਾ ਸ਼ਬਦ ਦੇਵਗੰਧਾਰੀ ਰਾਗ 'ਚ ਚੁਣਿਆ। ਮੇਰੇ ਮਨ ਮੁਖ ਹਰ ਹਰ ਬੋਲੀਐ, ਗੁਰਮੁਖ ਰੰਗ ਚਲੂਲੈ ਰਾਤੀ, ਹਰ ਪ੍ਰੇਮ ਭੀਨੀ ਚੋਲੀਐ। ਹਉ ਫਿਰੋਂ ਦੀਵਾਨੀ ਰਹਾਉ, ਹਉ ਫਿਰੋਂ ਦੀਵਾਨੀ ਆਵਲ ਬਾਵਲ, ਤਿਸ ਕਾਰਨ ਹਰ ਢੋਲੀਐ। ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੁਲ ਗੋਲੀਐ। ਸਤਿਗੁਰ ਪੁਰਖ ਮਨਾਵੋ ਆਪਣਾ, ਹਰ ਅੰਮ੍ਰਿਤ ਪੀ ਝੋਲੀਐ। ਗੁਰ ਪ੍ਰਸਾਦ ਜਨ ਨਾਨਕ ਪਾਇਆ, ਹਰ ਲਾਧਾ ਦੇ ਢੋਲੀਐ।
ਜੀ ਟੋਲੀਏ।
ਕਿ ਮੇਰੇ ਮਨ ਮੁਖ ਹਰ ਹਰ ਬੋਲੀਐ, ਕਿ ਹੇ ਮੇਰੇ ਮਨ, ਆਪਣੇ ਮੁਖ ਚੋਂ ਰਸਨਾ ਤੋਂ ਹਮੇਸ਼ਾ ਰੱਬ ਰੱਬ ਕਰ, ਵਾਹਿਗੁਰੂ ਵਾਹਿਗੁਰੂ ਕਰ। ਗੁਰਮੁਖ ਰੰਗ ਚਲੂਲੇ ਰਾਤੀ, ਹੇ ਗੁਰਮੁਖ, ਗੁਰੂ ਦੀ ਗੱਲ ਨੂੰ ਮੰਨਣ ਵਾਲੇ, ਗੁਰੂ ਦੀ ਗੱਲ ਦੇ ਉੱਤੇ ਪਹਿਰਾ ਦੇ, ਤੇ ਫੇਰ ਕੀ ਹੋਏਗਾ? ਰੰਗ ਚਲੂਲੇ ਰਾਤੀ, ਰਾਤੀਆਂ ਰੰਗਿਆ ਜਾਣਾ, ਚਲੂਲੇ ਡੂੰਘੇ ਰੰਗ ਦੇ ਵਿੱਚ। ਫੇਰ ਤੂੰ ਰੱਬ ਦੇ ਪਿਆਰ ਦੇ ਡੂੰਘੇ ਰੰਗ ਵਿੱਚ ਰੰਗਿਆ ਜਾਏਂਗੇ। ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਜਦੋਂ ਅਸੀਂ ਗੁਰਬਾਣੀ ਦੇ ਸ਼ਬਦ ਪੜ੍ਹਦੇ ਹਾਂ ਔਰ ਖਾਸ ਤੌਰ ਤੇ ਅਖੰਡ ਕੀਰਤਨੀ ਜਥਿਆਂ 'ਚ ਰੈਣ ਸਬਾਈ ਦੇ ਮੌਕੇ ਦੇ ਉੱਤੇ ਬੜੇ ਵਜਦ ਦੇ ਵਿੱਚ ਇਹ ਸ਼ਬਦ ਪੜ੍ਹੇ ਜਾਂਦੇ ਨੇ, ਤੇ ਫਿਰ ਤੁਸੀਂ ਦੇਖਦੇ ਹੋ ਵੀ ਜਿਹੜੇ ਉਸ ਪਿਆਰੇ ਦੇ ਰੰਗ ਵਿੱਚ ਰੰਗੇ ਹੋਏ ਔਰ ਚਲੂਲਾ ਰੰਗ ਡੂੰਘਾ, ਔਰ ਇੱਕ ਪਾਸੇ ਕਸੁੰਭ ਦਾ ਕੱਚਾ ਰੰਗ ਹੈ, ਦੂਸਰੇ ਪਾਸੇ ਜਿਹੜਾ ਤੇਰਾ ਨਾਉ ਮਜੀਠੜਾ, ਮਜੀਠ ਰੰਗ ਪੱਕਾ ਰੰਗ ਹੈ।
ਜੀ
ਔਰ ਗੁਰੂ ਸਾਹਿਬ ਯਾਦ ਕਰਵਾਉਂਦੇ ਨੇ ਕਿ ਗੁਰਮੁਖ, ਹੇ ਗੁਰੂ ਦੀ ਸ਼ਰਨ ਪੈ ਕੇ ਫਿਰ ਜਿਹੜਾ ਅਸਲੀ ਰੂਹ ਦੇ ਉੱਤੇ ਰੰਗ ਚੜ੍ਹਦਾ ਹੈ, ਰੰਗ ਚਲੂਲਾ ਗੂੜਾ ਰੰਗ ਹੈ, ਉਸ ਦੇ ਵਿੱਚ ਰੂਹ ਰੰਗੀ ਜਾਂਦੀ ਹੈ। ਹਰ ਪ੍ਰੇਮ ਭੀਨੀ ਚੋਲੀ ਹੈ, ਕਿ ਇਹ ਜਿਹੜੀ ਜਿਹੜੀ ਦੇਹ ਹੈ, ਸਰੀਰ ਹੈ, ਇਹ ਪ੍ਰੇਮ ਦੇ ਰੰਗ ਵਿੱਚ ਭਿੱਜ ਜਾਂਦੀ ਹੈ। ਜਦੋਂ ਅਸੀਂ ਬਾਹਰ ਨਿਕਲਦੇ ਹਾਂ, ਮੀਂਹ ਸਾਨੂੰ ਭਿਉਂ ਦਿੰਦਾ ਹੈ।
ਜੀ
ਇਸੇ ਤਰ੍ਹਾਂ ਜਦੋਂ ਰੂਹ ਗੁਰੂ ਦੇ ਰੰਗ ਵਿੱਚ, ਰੱਬ ਪਿਆਰੇ ਦੇ ਰੰਗ 'ਚ ਰੰਗੀ ਜਾਂਦੀ ਹੈ, ਤੇ ਫਿਰ ਇਹੋ ਜਿਹਾ ਅਹਿਸਾਸ ਹੁੰਦਾ ਹੈ। ਮੀਂਹ 'ਚ ਭਿੱਜਣਾ ਜਿਹੜਾ ਉਹ ਚੰਗਾ ਲੱਗਦਾ ਹੁੰਦਾ ਸੀ। ਕੀ ਸੀ ਜੀ, ਕਾਲੀਆਂ ਇੱਟਾਂ ਕਿਹੜੇ ਰੋਡ, ਮੀਂਹ ਵਸਾ ਦੇ ਜ਼ੋਰੋ ਜ਼ੋਰ, ਰੱਬਾ ਰੱਬਾ ਮੀਂਹ ਵਰਾ, ਸਾਡੀ ਕੋਠੀ ਦਾਣੇ ਪਾ।
ਜ਼ਿਆਦੇ ਜ਼ੋਰੋ ਜ਼ੋਰ ਜੀ, ਸਾਡੀ ਕੋਠੀ ਦਾਣੇ ਪਾ।
ਹੁਣ ਉਹ ਔਰ ਉਹਦੇ 'ਚ ਆਪਣੀ ਪ੍ਰੈਜ਼ੈਂਸ ਜਦੋਂ ਹੁਮ ਹੁਮਸ ਚੋਂ ਨਿਕਲ ਕੇ, ਇਸੇ ਤਰ੍ਹਾਂ ਜਿਹੜਾ ਰੁੱਖੀ ਰੂਹ ਹੈ ਜਿਸ ਦੇ ਅੰਦਰ ਡਰਾਈਨੈਸ ਹੈ, ਜਦੋਂ ਪਿਆਰੇ ਦਾ ਪਿਆਰ ਆ ਜਾਂਦਾ ਹੈ ਤੇ ਫਿਰ ਉਹ ਚਲੂਲੇ ਰੰਗ ਦੇ ਵਿੱਚ ਭਿੱਜੀ ਰੂਹ ਹੋ ਜਾਂਦੀ। ਜਦੋਂ ਅਸੀਂ ਕਿਸੇ ਨੂੰ ਚੰਗਾ ਕਹਿੰਦੇ, ਅਸੀਂ ਕਹਿੰਦੇ ਕਿ ਬੜੀ ਭਿੱਜੀ ਰੂਹ ਹੈ, ਭਿੱਜੀ ਰੂਹ ਦੇ ਵਿੱਚ ਹਉ ਫਿਰੋਂ ਦੀਵਾਨੀ ਆਵਲ ਬਾਵਲ, ਤਿਸ ਕਾਰਨ ਹਰ ਢੋਲੀਐ। ਹੁਣ ਢੋਲਾ ਪਿਆਰਾ, ਕਿ ਮੈਂ ਚਾਰ ਚਫੇਰੇ ਝੱਲੀ ਹੋਈ ਫਿਰਦੀ ਹਾਂ। ਆਵਲ ਬਾਵਲ ਹੈ, ਬਾਵਰਾ ਬਾਵਲੇ, ਬਾਵਲਾ ਵੀ ਕਹਿੰਦੇ ਨੇ, ਕਿ ਮੈਂ ਉਹਦੇ ਪਿਆਰੇ ਨੂੰ ਲੱਭਦੀ, ਪਿਆਰੇ ਦੇ ਪਿਆਰ 'ਚ ਰੰਗੀ ਹੋਈ ਝੱਲੀ ਹੋਈ ਫਿਰਦੀ ਹਾਂ।
ਜੀ
ਕੋਈ ਮੇਲਾ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੁਲ ਗੋਲੀਐ। ਹੁਣ ਗੋਲੀ ਕਹਿੰਦੇ ਨੇ ਨੌਕਰਾਣੀ ਨੂੰ, ਤੇ ਗੁਲ ਗੋਲੀਐ ਨੌਕਰਾਣੀ ਦੇ ਵੀ ਨੌਕਰਾਣੀ, ਕਿ ਮੈਂ ਉਸ ਪਿਆਰੇ ਦੇ ਪਿਆਰ ਵਿੱਚ ਆਵਲ ਬਾਵਲ ਭੱਜੀ ਫਿਰਦੀ ਹਾਂ ਕਿ ਕੋਈ ਮੈਨੂੰ ਮੇਰੇ ਪਿਆਰੇ ਨਾਲ ਮਿਲਾ ਦੇ, ਮੇਰੇ ਪ੍ਰੀਤਮ ਨਾਲ ਮਿਲਾ ਦੇ, ਜਿਹੜਾ ਮੈਨੂੰ ਮਿਲਾਏਗਾ ਉਸ ਦੀ ਮੈਂ ਗੋਲੀ ਦੀ ਵੀ ਗੋਲੀ ਬਣ ਜਾਵਾਂਗੀ, ਉਸ ਦੀ ਨੌਕਰਾਣੀ ਦੀ ਨੌਕਰਾਣੀ ਬਣਨ ਨੂੰ ਮੈਂ ਤਿਆਰ ਹਾਂ।
ਜੀ।
ਸਤਿਗੁਰ ਪੁਰਖ ਮਨਾਵੋ ਆਪਣਾ, ਹਰ ਅੰਮ੍ਰਿਤ ਪੀ ਝੋਲੀਐ। ਤੇ ਜਦੋਂ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਉਹ ਪਿਆਰਾ ਪੁਰਖ ਨਿਰੰਕਾਰ ਮੰਨ ਜਾਂਦਾ ਹੈ, ਉਹ ਹਿਰਦੇ ਅੰਦਰ ਵਸ ਜਾਂਦਾ ਹੈ, ਤੇ ਉਸ ਦੇ ਪਿਆਰ ਦਾ ਅੰਮ੍ਰਿਤ ਜਿਹੜਾ ਹੈ ਇੱਕ ਨਸ਼ਾ ਦਿੰਦਾ ਹੈ, ਇੱਕ ਮਸਤੀ ਦਿੰਦਾ, ਝੋਲੀਆਂ ਦਾ ਹਿਲਦੇ ਜਾਣਾ, ਝੁਲਦੇ ਜਾਣਾ। ਬਹੁਤ ਵਾਰੀ ਜਿਹੜੇ ਦੁਨਿਆਵੀ ਸ਼ਰਾਬੀ ਲੋਕ ਨੇ, ਜਦੋਂ ਜ਼ਿਆਦਾ ਪੀਤੀ ਹੁੰਦੀ ਹੈ, ਤੇ ਇਸੇ ਤਰ੍ਹਾਂ ਇੱਕ ਜਿਹੜਾ ਤੁਹਾਡੇ ਅੰਦਰ ਐਕਸਟੈਸੀ ਹੈ, ਆਨੰਦ ਹੈ, ਉਹ ਝੋਲੀ ਹੈ, ਉਸ ਦੇ ਪਿਆਰ ਦੇ ਵਿੱਚ ਮੈਂ ਅੰਮ੍ਰਿਤ ਪੀ ਕੇ ਜਿਹੜੀ ਹੈ ਉਹ ਮਸਤ ਹੋ ਜਾਂ।
ਜੀ
ਗੁਰ ਪ੍ਰਸਾਦ ਜਨ ਨਾਨਕ ਪਾਇਆ, ਹਰ ਲਾਧਾ ਦੇਹ ਟੋਲੀਐ। ਗੁਰੂ ਦੀ ਕਿਰਪਾ ਨਾਲ ਚੌਥੇ ਨਾਨਕ ਫਰਮਾਉਂਦੇ ਨੇ ਕਿ ਉਸ ਨਿਰੰਕਾਰ ਨੂੰ ਪਾ ਲਿਆ, ਹਾਸਲ ਕੀਤਾ। ਹਰ ਲਾਧਾ, ਰੱਬ ਕਿਵੇਂ ਮਿਲਿਆ? ਦੇਹ ਟੋਲੀਐ, ਦੇਹ ਸਰੀਰ ਨੂੰ ਟੋਲ ਕੇ, ਕਿਉਂਕਿ ਰੱਬ ਸਰੀਰ ਦੇ ਅੰਦਰ ਵਸਦਾ ਹੈ, ਮਨ ਦੇ ਅੰਦਰ ਵਸਦਾ ਹੈ। ਉਹ ਜਿਹਨੂੰ ਬੁੱਲੇ ਸ਼ਾਹ ਨੇ ਵੀ ਕਿਹਾ ਸੀ ਕਿ ਬੁੱਲਿਆ ਸ਼ੌ ਤੈਥੋਂ ਕੋਈ ਵੱਖ ਹੈ ਨਹੀਂ, ਤੇਰੀ ਵੇਖਣ ਵਾਲੀ ਅੱਖ ਹੈ ਨਹੀਂ।
ਆਖਿਆ ਨਹੀਂ
ਜਦੋਂ ਅਸੀਂ ਅੰਦਰ ਦੇਖਦੇ ਹਾਂ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਯਾਦ ਕਰਵਾਇਆ, ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਤੇਰੇ ਨਾਲ ਹੀ ਵਸਦਾ, ਹਰ ਲਾਧਾ ਦੇਹ ਟੋਲੀ।
ਜੀ।
ਔਰ ਰੱਬ ਮਿਲਿਆ ਜਦੋਂ ਅੰਦਰ ਹੀ ਉਸ ਪਿਆਰੇ ਨੂੰ ਲੱਭਿਆ, ਤੇ ਫੇਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਅਵਸਥਾ ਪ੍ਰਾਪਤ ਹੁੰਦੀ ਹੈ।
ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਅਵਸਥਾ ਹੋ ਜਾਂਦੀ ਹੈ।
ਸੋ ਹੁਣ ਆਫ ਨਾ ਕਰਨਾ ਆਪਣੇ ਸੈਟਸ ਨੂੰ, ਆਪਣੀ ਫੇਸਬੁੱਕ ਨੂੰ। ਹੁਣ ਤੁਸੀਂ ਜ਼ਿੰਦਾਬਾਦ ਜ਼ਿੰਦਾਬਾਦ, Khalistan ਜ਼ਿੰਦਾਬਾਦ ਜ਼ਿੰਦਾਬਾਦ, India ਆਊਟ ਆਫ Khalistan, ਇਹ ਨਾਰੇ ਸੁਣੋ।
ਜ਼ਿੰਦਾਬਾਦ। ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲੋਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਪ੍ਰੋਗਰਾਮ ਸਾਨੂੰ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।